ਜ਼ਿਲ੍ਹਾ ਗੁਰਦਾਸਪੁਰ ਪੁਲਿਸ ਵੱਲੋਂ ਸਾਡੇ ਮਾਨਯੋਗ ਐਸਐਸਪੀ ਦਾਇਮਾ ਹਰੀਸ਼ ਕੁਮਾਰ ਜੀ ਆਈਪੀਐਸ, ਉਹਨਾਂ ਦੇ ਅ, ਨਿਰਦੇਸ਼ਾਂ ਮੁਤਾਬਕ ਅੱਜ ਕੱਲ ਧੁੰਦ ਜਿਹੜੀ ਆ ਜ਼ਿਆਦਾ ਪੈ ਰਹੀ ਹੈ ਤੇ ਉਹਦੀ ਵਜ੍ਹਾ ਨਾਲ ਜਿਹੜੇ ਐਕਸੀਡੈਂਟ ਆ ਰੋਡ ਤੇ, ਛੋਟੇ ਲਿੰਕ ਰੋਡ ਤੇ, ਇਹ ਜਿਹੜੇ ਜ਼ਿਆਦਾ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਤੇ ਉਸ ਨੂੰ ਮੱਦੇਨਜ਼ਰ ਰੱਖਦੇ ਹਾਂ ਅੱਜ ਅਸੀਂ ਜਿਹੜੇ ਵੱਖ-ਵੱਖ ਵਹੀਕਲ ਨੇ, ਜਿਨ੍ਹਾਂ ਦੇ ਮਗਰ ਰਿਫਲੈਕਟਰ ਜਾਂ ਲਾਈਟਸ ਪ੍ਰੋਪਰ ਨਹੀਂ ਗੀਆਂ, ਉਹਨਾਂ ਦੇ ਮਗਰ ਰਿਫਲੈਕਟਰ, ਰੇਡੀਅਮ ਟੇਪ ਤੇ ਇਹ ਲਗਾ ਕੇ ਉਹਨਾਂ ਨੂੰ ਜਾਗਰੂਕ ਅ, ਜਿਹੜਾ ਕੀਤਾ ਜਾ ਰਿਹਾ ਤਾਂ ਕਿ ਜਿਹੜਾ ਐਕਸੀਡੈਂਟਸ ਤੋਂ ਜਿਹੜਾ ਬਚਿਆ ਜਾ ਸਕੇ। ਅਸੀਂ
ਕਿੰਨੇ ਵਾਹਨਾਂ ਤੇ ਸਰ ਚਲਾਏ?
ਅੱਜ ਅਸੀਂ ਜਿਹੜੇ ਆ ਕਾਫੀ ਵਾਹਨ ਜਿਹੜੇ ਜਿਨ੍ਹਾਂ ਦੇ ਮਗਰ ਅ, ਟਰੈਕਟਰ, ਟਰੈਲੀਆਂ ਜਾਂ ਜਿਹੜੇ ਆਟੋ, ਛੋਟੀਆਂ ਗੱਡੀਆਂ, ਜਿਨ੍ਹਾਂ ਦੇ ਮਗਰ ਨਹੀਂ ਸੀ ਕੁਝ ਜਿਹੜੇ ਰਿਫਲੈਕਟਰ ਵਗੈਰਾ ਜਾਂ ਲਾਈਟ ਪ੍ਰੋਪਰ ਨਹੀਂ ਸੀ ਲੱਗੀ, ਉਹਨਾਂ ਤੇ ਲਾਏ ਨੇ। ਤੇ ਸਾਡੀ ਜਿਹੜੀ ਟ੍ਰੈਫਿਕ ਪੁਲਿਸ ਵੱਲੋਂ, ਸਾਡੇ ਐਸਐਚਓ ਪੁਲਿਸ ਸਟੇਸ਼ਨ ਪੁਲਿਸ ਵੱਲੋਂ ਸਾਡੇ ਜ਼ਿਲ੍ਹੇ ਦੇ ਵਿੱਚ ਕਰੀਬ ਤੇਈ ਜਿਹੜੇ ਅਸੀਂ ਬਲੈਕ ਸਪੌਟ ਜਿਹੜੇ ਆ ਉਹ ਟਰੇਸ ਕੀਤੇ ਨੇ, ਜਿੱਥੇ ਜ਼ਿਆਦਾ ਐਕਸੀਡੈਂਟ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਇਸ ਕਰਕੇ ਉਹਨਾਂ ਥਾਵਾਂ ਤੇ ਅਸੀਂ ਜਿਹੜੇ ਆ ਉਹ ਪ੍ਰੋਪਰ ਪ੍ਰਬੰਧ ਕਰ ਰਹੇ ਆ ਧੁੰਦ ਦੇ ਵਿੱਚ ਤੇ ਉੱਥੇ ਬਲਿੰਕਿੰਗ ਟਾਰਚ, ਬੈਰੀਕੇਡਜ ਲਗਾ ਰਹੇ ਆ ਤੇ ਬਕਾਇਦਾ ਜਿਹੜੇ ਸਾਈਨ ਬੋਰਡ ਆ ਉੱਥੇ ਉਹ ਜਿਹੜੇ ਸਾਡੇ ਵੱਲੋਂ ਡਿਸਪਲੇ ਕੀਤੇ ਜਾ ਰਹੇ ਆ ਤਾਂ ਕਿ ਜਿਹੜੇ ਡਰਾਈਵਰ ਨੇ ਵੱਖ-ਵੱਖ ਵਾਹਨਾਂ ਦੇ, ਉਹਨਾਂ ਨੂੰ ਉਹਦੇ ਪ੍ਰਤੀ ਜਿਹੜਾ ਇਹ ਪਤਾ ਲੱਗ ਸਕੇ ਕਿ ਇੱਥੋਂ ਥੋੜਾ ਸਾਵਧਾਨੀ ਜਿਹੜਾ ਚੱਲ ਕੇ ਚੱਲਣਾ। ਹਾਂ, ਰਾਤ ਵਾਸਤੇ ਹੀ ਇਹ ਜਿਹੜੀਆਂ ਨੇ ਲਾਈਟਾਂ ਨੇ, ਇਹ ਜਦੋਂ ਹਨੇਰੇ ਦੇ ਵਿੱਚ ਲਾਈਟ ਪੈਂਦੀ ਹੈ ਤੇ ਇਹ ਰਿਫਲੈਕਟ ਕਰਦੀਆਂ ਨੇ। ਇਹਦੇ ਨਾਲ ਜਿਹੜੀ ਕਾਫੀ ਹੈਲਪ ਹੁੰਦੀ ਹੈ ਡਰਾਈਵਰ ਨੂੰ, ਉਹਨੂੰ ਪਤਾ ਲੱਗ ਜਾਂਦਾ ਕਿ ਅੱਗੇ ਵਾਹਨ ਜਾ ਰਿਹਾ ਜਾਂ ਅੱਗੇ ਕੋਈ ਡਿਵਾਈਡਰ ਆ ਜਾਂ ਕੁਝ ਚੀਜ਼ ਅੱਗੇ ਹੈਗੀ ਜਿਹੜੀ ਖੜੀ ਹੋਈ ਆ, ਉਹਦੇ ਨਾਲ ਜਿਹੜਾ ਬਚਿਆ ਜਾ ਸਕਦਾ।